ਆ ਲਓ ਜੀ, ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ। ਚੱਲ ਆਪਾਂ ਚੱਲਾਂਗੇ, ਫਿਰ ਲਿਆਵਾਂਗੇ। ਆਇਆ ਪੌਪਕੌਰਨ ਖਾਈਏ। ਉੱਠ ਇਹਦਾ।
ਜਿਹੜੇ ਰਹਿ ਗਏ ਉੱਡਣਗੇ ਹੁਣ।
ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਨਵੇਂ vlog ਦੇ ਅੰਦਰ। ਜੁੜੇ ਰਹੋ vlog ਦੇ ਨਾਲ। ਤੇ ਦੇਖੋ ਜੀ, ਅੱਜ ਟੈਲਰ ਸਾਹਿਬ ਲੱਗੇ ਹੋਏ ਨੇ। ਹਾਂਜੀ ਟੈਲਰ ਸਾਹਿਬ, ਕੀ ਕਰ ਰਹੇ ਹੋ?
ਸੂਟ ਬਣਾ ਰਹੇ ਹਾਂ।
ਸੂਟ ਬਣਾ ਰਹੇ ਆ ਟੈਲਰ ਸਾਹਿਬ, ਸੂਟ ਬਣਾ ਰਹੇ।
ਹਾਂਜੀ
ਟੈਲਰ ਸਾਹਿਬ ਸੂਟ ਹੀ ਬਣਾਉਣਗੇ ਹੈਂ?
ਹਾਂਜੀ ਹਾਂਜੀ।
ਠੀਕ ਹੈ, ਠੀਕ। ਉਹ ਥੱਲੇ ਕਿਵੇਂ ਸੱਟ ਰੱਖਿਆ?
ਉਹ ਡਿੱਗ ਗਿਆ।
ਠੀਕ ਹੈ। ਇੱਕ ਗੱਲ ਦੱਸੀਏ ਜੀ, ਟੈਲਰ ਸਾਹਿਬ ਨੇ ਨਾ ਇੱਕ ਸੂਟ ਖਰਾਬ ਕਰਤਾ ਵੈਸੇ ਤਾਂ, ਹੈਨਾ? ਮੰਮੀ ਮੰਮੀ ਦੇ ਗਈ ਸੀ ਸੂਟ, ਮੰਮੀ ਕਹਿ ਗਈ ਸੀ ਵੀ ਸੂਟ ਬਣਾ ਕੇ ਲਿਆਏ ਸਾਡਾ।
ਨਹੀਂ ਹੋਇਆ ਸੀ ਫਿਰ।
ਠੰਡ ਸਰਦੀਆਂ ਵਾਲਾ ਸੂਟ ਸੀ ਮੋਟਾ। ਮੈਨੂੰ ਲੱਗਦਾ ਸੂਟ ਵੀ ਉਹ ਜਦੋਂ ਜਦੋਂ ਤੱਕ ਪਹੁੰਚੂਗਾ ਉਹਨਾਂ ਤੱਕ ਸਰਦੀਆਂ ਖਤਮ ਹੋ ਜਾਣੀਆਂ। ਵੈਸੇ ਤਾਂ ਐਤਵਾਰ ਤੇ ਮੈਂ ਕਿਹਾ ਚੱਲ ਥੋੜਾ vlog ਬਣਾਉਂਦੇ ਆ। ਤੇ ਪ੍ਰੀਅਲ ਆਪਣੀ ਨੂੰ ਅੱਜ ਛੁੱਟੀ ਸੀਗੀ, ਪ੍ਰੀਅਲ ਗਈ ਆ। ਕਿੱਧਰ ਗਈ ਹੈ ਪ੍ਰੀਅਲ? ਸ਼ੈਂਪੂ ਲੈਣ ਦੁਕਾਨ ਤੇ ਗਈ ਹੈ ਸ਼ੈਂਪੂ ਲੈਣ ਵਾਸਤੇ।
ਦੁਕਾਨ ਤੇ, ਦੁਕਾਨ ਤੇ।
ਜੇ ਐਤਵਾਰ ਸੀ, ਕੇਸੀ ਨਹਾਣੇ ਸੀਗੇ, ਕੇਸ ਧੋ ਕੇ ਤੇ ਫਿਰ ਨਾਲੇ ਅੱਜ ਧੁੱਪ ਜੀ ਵਧੀਆ ਹੈਗੀ ਆ, ਸੁਕਾਵਾਂਗੇ। ਤੇ ਆਹ ਦੇਖੋ ਆਪਣੇ ਫੁੱਲ ਖਿੜੇ ਹੋਏ, ਵਧੀਆ ਗੇਂਦੇ ਦੇ ਫੁੱਲ ਲੱਗੇ ਹੋਏ ਆ। ਹੂੰ ਜੀ ਆਪਾਂ ਹੁਣ ਬਣਾ ਰਹੇ ਆ ਪੌਪਕੌਰਨ, ਤੇ ਮੈਂ ਕਿਹਾ ਚੱਲ ਪੌਪਕੌਰਨ ਬਣਾ ਲਈਏ, ਖਾ ਲਈਏ। ਪੌਪਕੌਰਨ ਵੈਸੇ ਬਣਾਉਣੇ ਤਾਂ ਨਹੀਂ ਆਉਂਦੇ। ਕਿੱਥੇ ਆ ਮੱਕੀ?
ਬਾਲਟੀ।
ਬਾਲਟੀ ਵੱਡੀ?
ਹਾਂ, ਸਿਲੰਡਰ ਦੇ ਕੋਲ ਪਈ ਹੋਈ।
ਠੀਕ ਹੈ ਜੀ, ਠੀਕ ਹੈ। ਆਂਡੇ ਵਿੱਚ ਹੋਣਗੇ। ਆ ਲਓ ਜੀ, ਹੋ ਗਿਆ ਕੰਮ ਇਧਰ ਤਾਂ, ਬਣ ਗਏ ਪੌਪਕੌਰਨ। ਲਓ ਜੀ, ਹੁਣ ਕਰਦੇ ਖੜਾ ਸਿਲੰਡਰ ਨੂੰ। ਇਹ ਤਾਂ ਕੰਮ ਹੋ ਗਿਆ। ਲਓ ਜੀ, ਇਹ ਤਾਂ ਕੰਮ ਹੋ ਗਿਆ ਆਪਣੇ ਤੋਂ। ਚਲੋ ਕੁਛ ਨਹੀਂ ਹੁੰਦਾ, ਸਾਫ਼ ਕਰ ਲੈਣਗੇ ਆਪੇ। ਉਧਰ ਦੇਖੋ ਜੀ ਰਿਐਕਸ਼ਨ। ਹੁਣ ਮੈਂ ਜਾਣ ਕਰ ਤਾਂ ਕੀਤਾ ਨਹੀਂਗਾ। ਹੈਂ, ਵਾਹ ਖੜਕਾ ਜਾਇਆ। ਮੈਂ ਕਹਿੰਦਾ ਜੀ ਹੋ ਗਿਆ ਤਾਂ ਹੁਣ ਹੋ ਗਿਆ ਹੈਂ।
ਉਹ ਖਰਾਬ ਹੋਣਾ।
ਤੇ ਰਸੋਈ 'ਚ ਕੰਮ ਕਰਨਾ ਵੈਸੇ ਔਖਾ ਹੀ ਹੈ, ਅੱਜ ਪਤਾ ਲੱਗਿਆ। ਠੀਕ ਹੈ ਜੀ।
ਸਿਲੰਡਰ ਬਦਲਣਾ ਵਾਲਾ।
ਸਿਲੰਡਰ ਖਤਮ ਹੈ, ਬਿਲਕੁਲ ਨਹੀਂ ਚੱਲ ਰਿਹਾ।
ਹੂੰ।
ਲਓ ਜੀ, ਵਿੱਚ ਹੀ ਬਹੁਤ ਸਮਾਨ ਪਿਆ। ਲਓ ਜੀ, ਆਹ ਪਏ ਅਖਰੋਟ, ਆਇਓ ਖਾਣੇ ਤੇ ਜਿਹਨੇ ਅਖਰੋਟ, ਛੁਆਰੇ, ਮੂੰਗਫਲੀ, ਕਿਸ਼ਮਿਸ਼, ਬਹੁਤ ਰੰਗਾ ਪੜੰਗਾ ਪਿਆ ਭਰ ਰੱਖਿਆ ਬਈ। ਖਾਣ ਨੂੰ ਸਾਨੂੰ ਤਾਂ ਮਿਲਦੇ ਨਹੀਂ ਕਦੇ, ਬਸ ਵਿੱਚ ਵਿੱਚ ਹੀ ਰੱਖਦੇ ਅਸੀਂ। ਲਓ ਜੀ, ਕਿੱਥੇ ਹੈ ਮੱਕੀ?
ਉਹ ਜਿਹੜੇ ਲਿਫਾਫੇ ਚ ਹੈਗੇ ਨਾ ਉੱਥੇ ਫਿੰਗਰ ਉਹਦੇ।
ਇਹਦੇ 'ਚ ਕੋਈ ਫਿੰਗਰ ਫੁੰਗਰ ਮੈਨੂੰ ਨਹੀਂ ਦਿਖ ਰਹੇ।
ਹੈਗੇ ਹੈਗੇ ਥੱਲੇ ਦੇਖੋ।
ਆ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਲਓ ਜੀ, ਨੁਕਸਾਨ ਕਰਤਾ ਅੱਜ, ਡੋਲਤਾ ਮਸਾਲਾ ਮਸੂਲਾ ਆਪਾਂ ਅੱਜ।
ਸਾਡੀ ਰਸੋਈ 'ਚ ਵੜੇ ਨਾ ਤਾਂ
ਫਿਰ ਐਵੇਂ ਹੀ ਹੈ, ਤੁਸੀਂ ਕਿਹਾ ਵੀ ਬਣਾਓ ਪੋਪਕੌਰਨ, ਮੇਰੇ ਪੋਪਕੌਰਨ ਤਾਂ ਫਿਰ ਐਂ ਜਿਹੇ ਹੀ ਬਣਦੇ ਐਵੇਂ ਹੀ। ਲਓ ਜੀ, ਇੱਧਰ ਕਰ ਦਈਏ ਤੇ ਹੁਣ ਆਪਾਂ ਇਹਦੇ ਵਿੱਚ ਕੀ ਪਾਉਣਾ ਹੈ ਪਹਿਲਾਂ?
ਪਹਿਲਾਂ ਸਿਲੰਡਰ ਤਾਂ ਬਦਲੋ।
ਲੈ ਜੀ, ਆਪਾਂ ਹੁਣ ਕਰਦੇ ਹਾਂ ਸਿਲੰਡਰ ਫਿੱਟ। ਸਿਲੰਡਰ ਖਤਮ ਹੈ। ਇਧਰ ਆਪਣੀ ਟੈਂਕੀ ਆ, ਫਿਰ ਭਾਂਡੇ ਟਿਕ ਜਾਣਗੇ। ਲਓ ਜੀ, ਸਿਲੰਡਰ ਕਰਤਾ ਆਪਾਂ ਨਵਾਂ ਫਿੱਟ, ਉਹ ਉਤਾਰਤਾ ਜਿਹੜਾ ਖਤਮ ਸੀ, ਉਧਰ ਰੱਖਤਾ। ਲਓ ਜੀ, ਆ ਗਿਆ ਹੁਣ। ਪ੍ਰਿਅਲ ਵੀ ਆ ਗਈ ਆਪਣੀ। ਪ੍ਰਿਅਲ, ਆ ਦੇ, ਕੀ ਹੋ ਗਿਆ?
ਹੈ।
ਤੇਰੀ ਮੰਮੀ ਦੇ ਕੰਮ ਆਏ।
ਮੰਮੀ ਦੇ ਨਾ ਸਾਹਮਣੇ
ਡਰਾਇੰਗ ਬਣਾ ਲੈ।
ਹੈ?
ਡਰਾਇੰਗ।
ਅੱਛਾ, ਤੇਰੀ ਮੰਮੀ ਨੇ ਡੋਲਤਾ।
ਡਰਾਇੰਗ ਬਣਾ ਲਓ।
ਤੇਰੀ ਮੰਮੀ ਡੋਲ ਸਕਦੀ ਹੈ ਨਾ? ਕਹਿੰਦੀ ਉਹ ਮੈਂ ਡੋਲਿਆ, ਉਹ ਮੇਰਾ ਨਾਮ ਲਈ ਖੜੀ ਹੈ, ਕਹਿੰਦੀ ਤੂੰ ਡੋਲਿਆ। ਕਿਹਨੇ ਡੋਲਿਆ ਇਹ ਦੱਸ, ਕਿਹਨੇ ਡੋਲਿਆ ਹੋ ਸਕਦਾ ਹੈ? ਕਿਹਨੇ ਡੋਲਿਆ ਹੋ ਸਕਦਾ ਹੈ?
ਦੋਨਾਂ ਨੇ।
ਨਹੀਂ, ਇੱਕ ਨੇ ਡੋਲਿਆ। ਲਓ ਜੀ, ਹੁਣ ਆਪਾਂ ਬਣਾਉਂਦੇ ਹਾਂ ਪੋਪਕੌਰਨ।
ਇੱਕ ਚੀਜ਼ ਤਾਂ ਭੁੱਲ ਗਈ।
ਕੀ ਕੀ ਪਾਉਣਾ ਇਹਦੇ ਵਿੱਚ ਪਹਿਲਾਂ?
ਪਹਿਲਾਂ ਤੇਲ ਪਾ ਲਓ।
ਲੈ ਪਾ ਦੇ ਫਿਰ ਯਾਰ, ਮੈਂ ਤਾਂ ਫਿਰ ਤੂੰ ਕਹੇਂਗੀ ਫਿਰ ਨੁਕਸਾਨ ਹੋ ਜਾਊਗਾ ਕੋਈ ਨਾ ਕੋਈ। ਮੈਂ ਚਲਾ ਇਹਨੂੰ ਬਾਲਤਾ, ਤੇਲ ਪਾ ਦੇ ਵਿੱਚ।
ਇੰਦਾ ਖਾੜੂ ਰੇਕ ਦਾ ਖਾੜੂ।
ਲਓ ਜੀ, ਆਇਓ ਜੀ, ਪੋਪਕੌਰਨ ਹੋ ਰਹੇ ਤਿਆਰ, ਖਾਣੇ ਤਾਂ ਆਇਓ ਜਿੰਨੇ ਜਿੰਨੇ ਖਾਣੇ ਆ।
ਆਪ ਹੀ ਤਿਆਰ ਹੋ ਜਾਓ।
ਲੈ ਵੀ ਕੇਲਾ ਖਾ ਲਈਏ, ਕੇਲਾ ਪਿਆ। ਹੂੰ ਕੱਲ ਆਈ ਸੀ ਪ੍ਰਿਅਲ ਦੀ ਭੂਆ, ਮੇਰੀ ਭੈਣ, ਤੇ ਉਹ ਲਿਆਈ ਸੀ ਕੇਲੇ ਤੇ ਨਾਲ ਲਿਆਈ ਸੀ ਕਿੰਨੂ। ਕਿੰਨੂ ਤਾਂ ਖੱਟੇ ਬਹੁਤ ਸੀ ਵੈਸੇ, ਹੁਣੇ ਖਾਧੇ ਆ। ਕੇਲੇ ਵਧੀਆ ਖਾਣ ਨੂੰ। ਚਲੋ, ਪਿਆਰ ਨਾਲ ਲਿਆਈ ਸੀ ਵਿਚਾਰੀ। ਹੂੰ। ਲਓ ਜੀ, ਲਓ ਜੀ ਭਾਈ, ਆ ਪ੍ਰਿਅਲ ਨੂੰ ਨਿਕਲੀ ਚਕਰੀ ਕੁਰਕਰਿਆਂ ਦੇ ਵਿੱਚੋਂ। ਇਹ ਕਹਿੰਦੀ ਚਲਾ ਡੈਡੀ। ਇਹਦੇ ਨਾਲ ਉਹ ਥੱਲੇ ਫਿਰਕੀ ਜਿਹੀ ਆਈ ਨੀ ਗੀ, ਉੱਤੇ ਚਲਾਉਣ ਵਾਲੀ ਹੈ ਇਕੱਲੀ। ਹੁਣ ਦੁਕਾਨ ਤੇ ਗਈ ਦੁਬਾਰਾ ਉਹਨਾਂ ਨੂੰ ਕਹਿਣ।
ਬਹੁਤ ਵਧੀਆ ਪਿੰਡ, ਪਿੰਡ ਖੋਖਰਾਂ ਵਾਲੀ, ਰਾਜਸਥਾਨ ਦੇ ਵਿੱਚ, ਅਨੂਪਗੜ੍ਹ ਦੇ ਲਾਗੇ। ਬਾਕੀ ਵੀਡੀਓ ਦੇ ਅੰਦਰ ਆਪਾਂ ਪਾਉਂਦੇ ਹੁੰਦੇ ਆ ਸਵੇਰ ਦੀ ਵੀਡੀਓ, ਹੁਕਮਨਾਮੇ ਦੀ ਸ਼ੋਰਟ ਵੀਡੀਓ ਵੀ ਪਾਉਂਦੇ ਹਾਂ, ਉਹ ਵੀ ਜ਼ਰੂਰ ਦੇਖਿਆ ਕਰੋ, like comment ਸ਼ੇਅਰ ਜ਼ਰੂਰ ਕਰਿਆ ਕਰੋ। ਬਣਨ ਲੱਗ ਗਏ ਪੌਪਕੌਰਨ, ਟਰਕ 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 ਦੀ ਆਵਾਜ਼ ਆਉਣ ਲੱਗ ਗਈ। ਤੁਰ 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 ਹੋ ਰਹੀ ਹੈ। ਜੇ ਤਾਂ ਥਾਲੀ ਲਾ ਦਈਏ,
ਉੱਡ ਜਾਣਗੇ ਸਾਰੇ।
ਥੋੜਾ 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 ਹੋ ਜੂਗੀ ਨਾ, ਉੱਡ ਜਾਣਗੇ। ਲਓ ਜੀ, ਇਹਨਾਂ ਵੀ ਦਿਲ ਕਰ ਪਿਆ ਕੇਲਾ ਖਾਣ ਨੂੰ। ਹਾਂ, ਵਾਹ ਜੀ ਵਾਹ, ਨਮਕ ਲਾ ਕੇ।
ਔਰ ਥੋੜੀ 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 ਅੱਛਾ ਖਾ ਲੈਂਦੇ।
ਸਹੀ ਗੱਲ ਹੈ, ਸਹੀ ਹੈ, ਸਹੀ ਹੈ। ਕਈ ਤਾਂ ਪੌਪਕੌਰਨ ਖਾਵਾਂਗੇ ਜੀ, ਕੇਲਾ ਖਾ ਲਿਆ ਸੀ। ਲਓ ਜੀ, ਪੌਪਕੌਰਨ ਹੁੰਦੇ ਆ ਤਿਆਰ, ਫਿਰ ਖਾਵਾਂਗੇ। ਹੋ ਗਏ ਪੌਪਕੌਰਨ ਆਪਣੇ ਤਿਆਰ, ਥਾਲੀ 'ਚ ਕੱਢ ਲੈਂਦੇ ਆ, ਫਿਰ ਖਾਵਾਂਗੇ। ਆਏ ਜੀ ਔਰ ਇਹਨਾਂ ਨੇ ਵੀ ਉੱਠਦੇ।
ਉੱਡ ਗਏ।
ਓਏ ਹਾਂ ਓਏ ਉੱਠ ਇਹਦਾ
ਜਿਹੜੇ ਰਹਿ ਗਏ ਉੱਡਣਗੇ ਹੁਣ। ਕੀ ਹੋ ਗਿਆ?
ਛੁਆਰੇ, ਛੁਆਰੇ ਵਾਲਾ ਆ ਗਿਆ, ਛੁਆਰੇ ਵਾਲਾ ਲੈਣੇ ਹੈਗੇ, ਪਹਿਲਾਂ ਹੀ ਪਏ ਆ। ਪ੍ਰਿਯਲ ਆਇਆ, ਖਾ ਲੈ ਪੌਪਕੌਰਨ। ਕੀ ਹੋ ਗਿਆ? ਲਓ ਜੀ, ਉਧਰ ਦੇਖੋ ਕੀ ਹੋ ਗਿਆ। ਆ ਵਿਚਾਰੀ ਲਿਆਈ ਸੀਗੀ ਦੁਕਾਨ ਤੇ, ਤੁਹਾਨੂੰ ਪਹਿਲਾਂ ਦੱਸਿਆ ਕੁਰਕਰਿਆਂ ਚੋਂ ਨਿਕਲਿਆ ਸੀਗਾ। ਕਹਿੰਦੇ ਥੱਲੇ ਚੱਕਰੀ ਜੀ ਹੈ ਨਹੀਂ ਚਲਾਉਣ ਵਾਲੀ, ਤੇ ਸਿੱਧੇ ਕਹਿੰਦੇ ਡੈਡੀ ਚਲਾ। ਮੈਂ ਕਿਹਾ ਵੀ ਇਹਦੇ ਥੱਲੇ ਚੱਕਰੀ ਹੁੰਦੀ ਤਾਂ ਚੱਲਦਾ। ਕਹਿੰਦੀ ਚੱਲ ਦੁਕਾਨ ਤੋਂ ਲਿਆਉਣੀ ਆ ਦੁਕਾਨ ਤੇ। ਫਿਰ ਉਸ ਜਿੰਦ ਕੁਰਕਰਿਆਂ ਚੋਂ ਨਿਕਲੇ, ਉਹ ਦੁਕਾਨ ਤੇ ਗਈ ਜਿੱਥੋਂ ਕੁਰਕੁਰੇ ਲਿਆ ਸੀ। ਉਹ ਅੱਗੇ ਦਿਨ ਦੁਕਾਨ ਵਾਲੇ ਨੇ ਕਹਿੰਦਾ ਮਿਲਦੀ ਨਹੀਂ ਪਈ ਐਵੇਂ, ਤੇ ਰੋਣ ਲੱਗ ਗਈ। ਹੁਣ ਇਹਦੇ 'ਚ ਕਿਹੜੀ ਰੋਣ ਵਾਲੀ? ਚੱਲ ਕੋਈ ਗੱਲ ਨਹੀਂ ਬੇਟੇ, ਆਪਾਂ ਲਿਆਵਾਂਗੇ, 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 ਆਪਾਂ ਲਿਆਵਾਂਗੇ। ਚੱਲ ਰੋਣ ਨਾ, ਰੋ ਨਾ, ਆਪਾਂ ਮੈਂ ਮੈਂ ਲਿਆ ਦੂੰਗਾ ਤੈਨੂੰ, ਠੀਕ ਹੈ, ਠੀਕ ਹੈ। ਉਹ ਵੇਖ, ਉਹ ਵੇਖ, ਸਾਰੇ ਕੀ ਕਹਿੰਦੇ ਹੋਣਗੇ, ਪ੍ਰੀਅਲ ਕਮਲਿਆ ਹੈਗਾ, ਰੋਂਦਾ। ਚੱਲ ਚੁੱਪ ਕਰ, ਚੁੱਪ ਕਰ, ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ। ਚੱਲ ਆਪਾਂ ਚੱਲਾਂਗੇ, ਫਿਰ ਲਿਆਵਾਂਗੇ। ਆਇਆ ਪੌਪਕੌਰਨ ਖਾਈਏ ਪਹਿਲਾਂ, ਆਇਆ ਫਿਰ ਲਿਆਵਾਂਗੇ ਆਪਾਂ। ਮੈਂ ਹੀ ਲਿਆਉਂਗਾ, ਮੈਂ ਲਿਆਉਂਗਾ। ਆਇਆ ਪਹਿਲਾਂ ਪੌਪਕੌਰਨ ਖਾਂਦੇ ਹਾਂ, ਪੌਪਕੌਰਨ ਖਾ ਕੇ ਫਿਰ ਆਪਾਂ ਚੱਲਦੇ ਦੁਕਾਨ ਤੇ, ਠੀਕ ਹੈ? ਫਿਰ ਆਪਾਂ ਲਿਆਵਾਂਗੇ। ਆਇਆ, ਆਇਆ, ਠੀਕ ਠੀਕ, ਨਹੀਂ ਮੰਗਾਂਦਾ। ਆ ਪੌਪਕੌਰਨ ਖਾਈਏ, ਆਇਓ ਵੀ। ਲਓ ਜੀ, ਅੰਦਰ ਚੱਲ ਬਈ, ਚਲੋ ਚਲੋ ਵੀ ਅੰਦਰ, ਅੰਦਰ ਖਾਵਾਂਗੇ ਪੌਪਕੌਰਨ। ਚਲੋ ਜੀ, ਚਲੋ ਚਲੋ ਚਲੋ। ਥਾਲੀ ਹੈਗੀ ਸੀ ਗਰਮ, ਚੱਕ ਲਿਆ।
ਕੀ ਹੋ ਗਿਆ ਬੇਟਾ?
ਲਓ ਜੀ, ਲਓ ਜੀ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। ਲਓ ਜੀ, ਲਓ ਜੀ, ਪ੍ਰੀਅਲ ਲੈ ਆਈ ਹੁਣ ਚੱਕਰੀ, ਨਾਲ ਗਏ ਸੀਗੇ ਉਹ ਦੂਸਰੇ ਪੈਕਟ ਹੋਰ ਲਿਆ, ਉਹਦੇ ਨਾਲ ਫਿਰ ਆ ਚੱਕਰੀ ਸੀਗੀ, ਪਹਿਲੇ ਨਾਲ ਆ ਲੱਗਿਆ ਸੀਗਾ, ਹੁਣ ਆ ਚੱਕਰੀ 'ਚ ਲਿਆਏ ਆ, ਜੜ ਲਈ ਆਪਾਂ ਤੇ ਹੁਣ ਲੈਨੇ ਚਲਾ। ਹੋਰ ਕੀ?
ਕੀ ਕਹਿੰਦੇ?
ਕੁਝ ਨਹੀਂ, ਉਹ ਕੀ ਨਾਮ ਹੋਰ ਪੈਕਟ ਨਾਲ ਲੱਗੀ ਸੀਗੀ। ਲੈ ਵੀ ਜੜਤੀ, ਹੁਣ ਪ੍ਰੀਅਲ ਚਲਾਊਗੀ। ਦੂਰੋਂ ਨਹੀਂ, ਥੱਲੋਂ ਸੱਟ ਬੇਟੇ, ਇੰਨੇ ਉੱਚੋ ਨਹੀਂ, ਨੀਵੇਂ ਹੋ ਕੇ ਸੱਟ, ਫਿਰ ਚੱਲੂਗੀ। ਖੁਸ਼ ਹੋ ਗਈ ਹੁਣ ਪ੍ਰੀਅਲ, ਪਹਿਲਾਂ ਤਾਂ ਹੋ ਗਈ ਸੀ। ਨੀਵਾਂ ਥੱਲੇ ਹੋ ਗਏ। ਬੋਲਿਆ ਮੈਂ ਸਹੀ ਕਰ ਬੋਲੇ। ਆਹ ਹੁਣ ਟੁੱਟ ਗਿਆ, ਉਹ ਬਣਾ ਦਿੰਦੇ ਆ, ਪੰਗਾ ਹੀ ਹੋ ਗਿਆ ਤਾਂ। ਤੈਨੂੰ ਚਲਾਉਣ ਦਾ ਨਹੀਂ ਪਤਾ ਬੇਟੇ।
ਚੱਲ ਗਈ।
ਚੱਲ ਬਸ ਕਰ ਜੀ। ਲਓ ਜੀ, ਹੁਣ ਚਲਾਈ ਪ੍ਰੀਅਲ ਨੇ, ਟੁੱਟ ਗਿਆ ਸੀ ਉਹ, ਆ ਹੁਣ ਦੁਬਾਰਾ ਬਣਾਇਆ, ਬਣਾ ਕੇ ਤੇ ਹੁਣ ਚਲਾਇਆ ਪ੍ਰੀਅਲ ਨੇ। ਦੇਖੋ ਖੁਸ਼ੀ ਦੇਖੋ, ਬੱਚਿਆਂ ਨੂੰ ਖੇਡਾਂ ਪਿਆਰੀਆਂ। ਹੂੰ ਬੱਚੇ ਖੇਡ। ਲਓ ਜੀ, ਟੇਲਰ ਸਾਹਿਬ ਨੇ ਲਾ ਰੱਖਿਆ ਯਮਲਾ, ਸੁਣੋ ਜੀ ਯਮਲਾ। ਮੈਂ ਤੇਰੀ ਤੂੰ ਮੇਰਾ। ਜੀ ਹੁਣ ਵੱਜ ਗਏ ਸ਼ਾਮ ਦੇ ਪੰਜ ਤੇ ਰਹਿਰਾਸ ਸਾਹਿਬ ਦਾ ਹੋ ਗਿਆ ਟਾਈਮ ਤੇ ਬੱਚੇ ਖੇਡ ਰਹੇ ਆ। ਆਹ ਵੇਖੋ ਗਲਾਸ ਗਲੂਸ ਬਣਾ ਰਹੇ ਆ ਕਿੰਨੇ ਸੋਹਣੇ, ਵਾਹ ਜੀ ਵਾਹ। ਹਾਂ, ਖੱਡੇ ਮਾਰ ਰੱਖੇ ਆ, ਮਿੱਟੀ ਪਟ ਰੱਖੀ ਆ। ਉਹ ਫਿਰਦੀ ਗੁੜੀਆ। ਹੁਣ ਹੋ ਗਿਆ ਰਹਿਰਾਸ ਸਾਹਿਬ ਦਾ ਟਾਈਮ ਤੇ ਕਿਵੇਂ ਦਾ ਲੱਗਿਆ ਸਾਡਾ vlog ਅੱਜ ਦਾ, ਜ਼ਰੂਰ ਦੱਸਿਓ comment ਆਂ ਦੇ ਅੰਦਰ, like ਸ਼ੇਅਰ comment ਜ਼ਰੂਰ ਕਰਿਓ। ਤੇ ਹੁਣ ਆਪਾਂ ਸਵਾ ਛੇ ਵਜੇ ਰਹਿਰਾਸ ਸਵਾ ਸੌਰੀ ਸਵਾ ਪੰਜ ਵਜੇ ਕਰਾਂਗੇ ਰਹਿਰਾਸ ਸਾਹਿਬ ਤੇ ਲਾਈਵ ਆਉਂਦੇ ਹੁੰਦੇ ਆ, ਤੇ ਉਹ ਵੀ ਸਾਡੇ ਲਾਈਵ ਜ਼ਰੂਰ ਜੁੜਿਆ ਕਰੋ। ਠੀਕ ਹੈ ਜੀ, ਅੱਜ ਦਾ vlog ਆਪਾਂ ਇੱਥੇ ਹੀ ਕਰਦੇ ਹਾਂ ਬੰਦ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।